ਸਾਡੇ ਸੁਨੀਲ ਕੌਸ਼ਿਕ ਜੀ, ਉਹ ਆਪਣੀ ਰਚਨਾ ਲੈ ਕੇ ਤੁਹਾਡੇ ਨਾਲ ਰੂਬਰੂ ਨੇ। ਆਓ ਜੀ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਮੇਰੇ ਸਾਹਿਤਕਾਰ ਸਾਥੀਓ, ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਮੈਂ ਇੱਕ ਗੀਤ ਸੁਣਾਉਣ ਲੱਗਿਆ। ਗੀਤ ਦਾ ਨਾਮ ਹੈ ਜੀ ਚੰਨ ਵੇ। ਮੈਨੂੰ ਤੇਰੇ ਜਜ਼ਬਾਤਾਂ ਦੀ ਵੇ ਕਦਰ ਹੈ ਪੂਰੀ, ਤੂੰ ਵੀ ਸਮਝ ਲੈ ਸੋਹਣਿਆ ਵੇ ਮੇਰੀ ਮਜਬੂਰੀ। ਮੈਨੂੰ ਤੇਰੇ ਜਜ਼ਬਾਤਾਂ ਦੀ ਵੇ ਕਦਰ ਹੈ ਪੂਰੀ, ਤੂੰ ਵੀ ਸਮਝ ਲੈ ਸੋਹਣਿਆ ਵੇ ਮੇਰੀ ਮਜਬੂਰੀ। ਤੁਰਾਂ ਨਾਲ ਤੇਰੇ ਹੈ ਨੀ ਮੇਰੇ ਵੱਸ ਚੰਨ ਵੇ, ਜੇ ਤੂੰ ਕਰਦਾ ਏ ਪਿਆਰ। ਆ ਕੇ ਮਾਪਿਆਂ ਤੋਂ ਮੰਗ ਮੇਰਾ ਹੱਥ ਚੰਨ ਵੇ, ਜੇ ਤੂੰ ਕਰਦਾ ਏ ਪਿਆਰ। ਮੇਰੇ ਸੋਚਦੇ ਨੇ ਮਾਪੇ ਸਾਡੀ ਕੁੜੀ ਹੈ ਸਲੱਗ, ਕਿੰਜ ਦੇਵਾਂ ਦੱਸ ਉਹਨਾਂ ਦੀਆਂ ਸੱਧਰਾਂ ਨੂੰ ਦੱਬ। ਮੇਰੇ ਸੋਚਦੇ ਨੇ ਮਾਪੇ ਸਾਡੀ ਕੁੜੀ ਹੈ ਸਲੱਗ, ਕਿੰਜ ਦੇਵਾਂ ਦੱਸ ਉਹਨਾਂ ਦੀਆਂ ਸੱਧਰਾਂ ਨੂੰ ਦੱਬ। ਵੀਰਾ ਥੱਕਦਾ ਨੀ ਗਾਉਂਦਾ ਮੇਰਾ ਜੱਸ ਚੰਨ ਵੇ, ਜੇ ਤੂੰ ਕਰਦਾ ਏ ਪਿਆਰ। ਆ ਕੇ ਮਾਪਿਆਂ ਤੋਂ ਮੰਗ ਮੇਰਾ ਹੱਥ ਚੰਨ ਵੇ, ਜੇ ਤੂੰ ਕਰਦਾ ਏ ਪਿਆਰ। ਤੁਰ ਮੁੱਢ ਤੋਂ ਹੀ ਵੈਰੀ ਇਹ ਪਿਆਰ ਦਾ ਜ਼ਮਾਨਾ, ਕਿੱਥੇ ਨਿਭਿਆ ਏ ਹੀਰ ਤਾਈਂ ਰਾਂਝੇ ਦਾ ਯਾਰਾਨਾ। ਤੁਰ ਮੁੱਢ ਤੋਂ ਹੀ ਵੈਰੀ ਇਹ ਪਿਆਰ ਦਾ ਜ਼ਮਾਨਾ, ਕਿੱਥੇ ਨਿਭਿਆ ਏ ਹੀਰ ਤਾਈਂ ਰਾਂਝੇ ਦਾ ਜ਼ਮਾਨਾ। ਐਵੇਂ ਰੋਲੇ ਬਹਿ ਗਏ ਇਸ਼ਕੇ ਚ ਪੱਤ ਚੰਨ ਵੇ, ਜੇ ਤੂੰ ਕਰਦਾ ਏ ਪਿਆਰ। ਆ ਕੇ ਮਾਪਿਆਂ ਤੋਂ ਮੰਗ ਮੇਰਾ ਹੱਥ ਚੰਨ ਵੇ, ਜੇ ਤੂੰ ਕਰਦਾ ਏ ਪਿਆਰ। ਘੁੱਟ ਸਬਰਾਂ ਦਾ ਮੈਥੋਂ ਵੀ ਤਾਂ ਭਰ ਨਹੀਂ ਹੋਣਾ, ਰੋਂਦਾ ਹਾਣ ਦਿਆ ਤੂੰ ਵੀ ਮੈਥੋਂ ਜਰ ਨਹੀਂ ਹੋਣਾ। ਘੁੱਟ ਸਬਰਾਂ ਦਾ ਮੈਥੋਂ ਵੀ ਤਾਂ ਭਰ ਨਹੀਂ ਹੋਣਾ, ਰੋਂਦਾ ਹਾਣ ਦਿਆ ਤੂੰ ਵੀ ਮੈਥੋਂ ਜਰ ਨਹੀਂ ਹੋਣਾ। ਬਸ ਸਾਂਭ ਲੈ ਤੂੰ ਮੌਕੇ ਵਾਲੀ ਬੱਤ ਚੰਨ ਵੇ, ਜੇ ਤੂੰ ਕਰਦਾ ਏ ਪਿਆਰ। ਆ ਕੇ ਮਾਪਿਆਂ ਤੋਂ ਮੰਗ ਮੇਰਾ ਹੱਥ ਚੰਨ ਵੇ, ਜੇ ਤੂੰ ਕਰਦਾ ਏ ਪਿਆਰ। ਮੇਰੇ ਦਿਲੀ ਵੀ ਖੁਆਬ ਬਣਾ ਗੰਢੂਆਂ ਦੀ ਨੂੰਹ, ਮੇਰੇ ਬੇਬੇ ਦਾ ਜਮਾਈ ਬਸ ਬਣੇ ਬਿੱਟੂ ਤੂੰ, ਮੇਰੇ ਦਿਲ ਵੀ ਖੁਆਬ ਬਣਾ ਗੰਢੂਆਂ ਦੀ ਨੂੰਹ। ਮੇਰੀ ਬੇਬੇ ਦਾ ਜਮਾਈ ਬਸ ਬਣੇ ਬਿੱਟੂ ਤੂੰ। ਪਾ ਦੇ ਕੌਸ਼ਿਕ ਪਰਿਵਾਰ ਵਾਲੀ ਨੱਥ ਚੰਨ ਵੇ, ਜੇ ਤੂੰ ਕਰਦਾ ਏ ਪਿਆਰ। ਆ ਕੇ ਮਾਪਿਆਂ ਤੋਂ ਮੰਗ ਮੇਰਾ ਹੱਥ ਚੰਨ ਵੇ, ਜੇ ਤੂੰ ਕਰਦਾ ਏ ਪਿਆਰ। ਧੰਨਵਾਦ।
ਕੌਸ਼ਿਕ ਜੀ ਦਾ ਪਿਛਲੇ ਦਿਨਾਂ 'ਚ ਹੀ ਵਿਆਹ ਹੋਇਆ, ਇਹਨਾਂ ਨੂੰ ਸਾਰੀ ਸਭਾ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਹੈ। ਦੂਜੀ ਗੱਲ, ਇਹਨਾਂ ਨੇ ਆਪਣੇ ਜੀਵਨ ਸਾਥਣ ਦਾ ਪਿਆਰ ਦਾ ਹੁੰਗਾਰਾ ਆਪਣੇ ਗੀਤ ਰਾਹੀਂ ਕਿਸ ਤਰ੍ਹਾਂ ਸ਼ਬਦਾਂ ਦੇ ਅੰਦਰ ਚਿਣਿਆ, ਬਹੁਤ ਵਧੀਆ ਲੱਗਿਆ, ਬਹੁਤ ਚੰਗਾ ਲੱਗਿਆ। ਹਾਂਜੀ, ਹਾਂਜੀ, ਹਾਂਜੀ।